ਉਹ اک سہارا ہوندا وا، بہت زیادہ وڈا سہارا جیہنوں اسیں کہہ سکدے آں۔ اک سہارا ہوندا ہے نا ہسبینڈ نوں وائف دا تے وائف نوں ہسبینڈ دا۔ تے سو اسیں ایہہ وی ایہو ای چاہندے آں کہ ساریاں دے مہاراج کرپا کرے تے ساریاں دے گھر ہسدے وسدے رہن، ایداں ای وسدے ای رہن۔ کھمب کداں اکٹھے ہوئے، بلے بلے بلے۔
برا حال۔
Copyright disclaimer under Section 107 of the Copyright Act 1976. Allowance is made for fair use for purposes such as criticism, comment, news reporting, scholarship, and research. Fair use is a use permitted by copyright statute that might otherwise be infringing. Nonprofit, educational, or personal use tips the balance in favor of fair use.
ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਹੋਵੋਗੇ। ਹਾਂਜੀ, ਅੱਜ ਆਪਾਂ ਫੇਰ ਹਾਜ਼ਰ ਹੋਏ ਤੁਹਾਡੇ ਲਈ ਲੈ ਕੇ ਇੱਕ ਹੋਰ ਨਵੀਂ ਵੀਡੀਓ। ਤਾਂ ਫਿਰ ਬਿਨਾਂ ਕਿਸੇ ਦੇਰੀ ਤੋਂ ਕਰਦੇ ਹਾਂ ਆਪਾਂ ਆਪਣੀ ਅੱਜ ਦੀ ਵੀਡੀਓ ਨੂੰ ਸ਼ੁਰੂ।
ਖੰਭ ਕਿੱਦਾਂ ਇਕੱਠੇ ਹੋਏ, ਬੱਲੇ ਬੱਲੇ ਬੱਲੇ।
ਬੁਰਾ ਹਾਲ।
ਵਲੌਗ ਬਣਾਉਣ ਦਾ ਤਾਂ ਪਤਾ ਲੱਗ ਗਿਆ ਵੀ ਹਾਂ ਵਲੌਗ ਬਣਾਉਣਾ, ਤੇ ਵਲੌਗ ਬਣਾਉਣ ਵਾਸਤੇ ਫੋਨ ਵੀ ਵਧੀਆ ਨਵਾਂ ਚਾਹੀਦਾ, ਉਹਦਾ ਵੀ ਪਤਾ ਲੱਗ ਗਿਆ ਤੇ ਉਹ ਵੀ ਲੈ ਲਿਆ ਹੋਊਗਾ। ਪਰ ਤੁਹਾਨੂੰ ਆਏਂ ਨਹੀਂ ਪਤਾ ਵੀ ਘਰੇ ਝਾੜੂ ਮਾਰਨਾ, ਸਫਾਈ ਕਰਨੀ ਹੈ ਤੇ ਝਾੜੂ ਜਿਹੜਾ ਨਵਾਂ ਲਿਆਈਏ, ਚੱਜ ਦਾ ਵਧੀਆ ਲਿਆਈਏ, ਟੁੱਟਿਆ ਝਾੜੂ ਪਿਆ ਜਮਾਂ ਘਸਿਆ ਵਾ।
ਫੇਰ ਰੋੜੀ ਵੀ ਉੱਤੋਂ ਮੰਗਾ ਲਈ ਆ ਕਰਦਾ। ਟਰਾਲੀ ਆ ਗਈ ਸਾਹਮਣੇ ਕੋਠੇ। ਚਲ ਆ ਵਧੀਆ ਹੋ ਗਿਆ کم ہن، ایداں ਰੋੜੀ ਪੈਣੀ ਸ਼ੁਰੂ ਹੋ ਗਈ, ਉੱਤੇ ਫਰਸ਼ ਬਣਾ ਲਾਂਗੇ ਹਲਕਾ ਹਲਕਾ, ਤਾਂ ਪਾਣੀ ਪੂਣੀ ਨਿਕਲਣ ਦਾ ਨਿਕਾਸ ਬਣ ਜੂਗਾ ਵਧੀਆ। ਪਾਣੀ ਬੜਾ ਖਲੋਣ ਲੱਗ ਪਿਆ ਸੀ ਇੱਥੇ।
ਆਪਣੇ ਘਰੇ ਜਦੋਂ ਵੀ ਕੋਈ ਇੱਟ ਰੋੜੀ ਸਿੱਟਣ ਆਉਂਦਾ ਜਾਂ ਮਿਸਤਰੀ ਲੱਗੇ ਹੁੰਦੇ, ਆਪਾਂ ਜਦੋਂ ਆਉਂਦੇ ਆਉਣ ਸਾਰ ਚਾਹ ਪਿਆਉਂਦੇ ਆ ਉਹਨਾਂ ਨੂੰ। ਇਹਨੇ ਇਕੱਲਾ ਪਾਣੀ ਦੇ ਕੇ ਬਸ ਕੰਮ ਖਤਮ ਕਰਤਾ ਵੀ ਹਾਂ ਪਾਣੀ ਪਿਆ ਤਾ ਬਸ। ਵੀ ਬੰਦਾ ਚਾਹ ਵੀ ਪੁੱਛ ਲਵੇ ਵੀ ਹਾਂ ਤੁਸੀਂ ਚਾਹ ਪੀਓਗੇ ਕਿ ਨਹੀਂ ਪੀਓਗੇ, ਭਾਵੇਂ ਦੀ ਗਰਮੀ ਹੈ, ਪਰ ਪੁੱਛਣ ਦਾ ਤਾਂ ਹੱਕ ਬਣਦਾ, ਪਰ ਨਹੀਂ, ਇਹਨਾਂ ਨੂੰ ਤਾਂ ਆਪਦੇ ਵਲੌਗ ਦੀ ਆ।
ਆਹ ਵਿੱਚ ਜਿਵੇਂ ਢੇਰੀਆਂ ਜਿਹੀਆਂ ਲੱਗੀਆਂ ਨਾ, ਜ਼ਿਆਦਾ ਉੱਚੀਆਂ ਉੱਚੀਆਂ ਜਿਹੀਆਂ, ਤੇ اوہ اپنا سارا لیول کرن گے پہلاں ایہدا، تے اوہ چوں ودھنا وا ایہدے توں لیول دے حساب نال ਢੇਰੀਆਂ۔
ਇੱਥੇ ਖੜ੍ਹਾ ਵਲੌਗ ਬਣਾਈ ਜਾਂਦਾ, ਜਿੰਨਾ ਚਿਰ ਉਹ ਬੈਠੇ ਚਾਹ ਪਾਣੀ ਪੀਂਦੇ ਜਾਂ ਹੋਰ ਕੋਈ ਕੰਮ ਕਰੀ ਜਾਂਦੇ, ਓਨਾ ਚਿਰ ਇੱਥੇ ਹੱਥ ਪੱਲਾ ਮਾਰ ਲਾ, ਵਿਹਲਾ ਖੜ੍ਹਾ ਵਲੌਗ ਬਣਾਈ ਜਾਂਦਾ। ਨਹੀਂ ਤੇ ਜਿੰਨਾਂ ਦੇ ਵੀ ਕੰਮ ਚੱਲਦਾ ਹੋਵੇ ਨਾ, ਮਿਸਤਰੀ ਲੱਗਾ ਹੋਵੇ, ਉਹ ਕਹਿ ਦਿੰਦੇ ਚੱਲ ਮਿਸਤਰੀ ਹਟਿਆ, ਚਾਹ ਪਾਣੀ ਪੀ ਜਾਂਦਾ, ਓਨਾ ਚਿਰ ਆਪੇ ਥੋੜ੍ਹਾ ਬਹੁਤ ਕਰ ਦਈਏ। ਵੀ ਵਿਹਲੇ ਬੈਠਣ ਨਾਲੋਂ ਤਾਂ ਚੰਗਾ ਵੀ ਭੋਰਾ ਹੱਥ ਪੈਰ ਹਿਲਾ ਲਈਏ, ਨਾ ਭੈੜੇ ਲੱਗੀਦਾ ਐਂ ਵਿਹਲੇ ਜਮਾਂ ਖੜ੍ਹੇ ਸਿਰ ਤੇ ਉਹਨਾਂ ਦੇ, ਪਰ ਨਹੀਂ।
ਬਸ ਬਸ ਬਸ, ਪਿੱਛੇ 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 ਪਿੱਛੇ। ਤਾਂ ਪਿੱਛੇ ਆ। ਸਾਹਮਣੇ ਗਲਹਿਰੀ ਬੈਠੀ ਆਪਣੇ, ਉਹ ਚੜ੍ਹ ਕੇ ਕਿੱਦਾਂ ਅਰਮਾਨ ਨਾਲ ਘਰ ਬਣਾਇਆ ਉੱਥੇ ਆਪਣਾ।
ਤੁਹਾਡੇ ਵਰਗੇ ਗੱਲਾਂ ਨਾਲ ਹੀ ਸਾਰ ਦਿੰਦੇ ਆ। ਜਿਹੜੇ ਬਾਹਰ ਕੁੱਤੇ ਫਿਰਦੇ ਆ, ਕਦੇ ਉਹਨਾਂ ਨੂੰ ਰੋਟੀ ਪਾਈ ਆ ਵੀ ਹਾਂ ਜਿਹੜੀ ਰੋਟੀ ਰਾਤ ਵਾਲੀ ਵਧ ਜਾਂਦੀ ਜਾਂ ਸਵੇਰ ਵਾਲੀ ਵਧੀ ਜਾਂਦੀ ਆ, ਬਾਹਰ 'ਚ ਹੀ ਰੱਖ ਦਈਏ ਅਸੀਂ ਵੀ ਕੋਈ ਕੁੱਤਾ ਬਿੱਲਾ ਆ ਕੇ ਖਾ ਜੂਗਾ। ਵੀ ਜੇ ਕੋਈ ਚਾਹ ਚੂਹ ਵਧੀ ਪਈ ਆ, ਕੋਈ ਲੱਸੀ ਵਧੀ ਪਈ ਆ, ਨਹੀਂ ਪੀਣੀ ਤੇ ਉਹ ਬਾਹਰ ਕੁੰਡਾ ਰੱਖ ਦਈਏ ਵੀ ਉਹਦੇ 'ਚ ਪਾ ਦਈਏ ਵੀ ਚੱਲ ਕੋਈ ਪੀ ਲੂਗਾ ਜਾਨਵਰ, ਕੁੱਤਾ ਬਿੱਲਾ ਪੀ ਲੂਗਾ। ਪਰ ਨਹੀਂ, ਤੁਹਾਡੇ ਵਰਗੇ ਤਾਂ ਗੱਲਾਂ ਕਰਨ ਜੋਗੇ ਹੀ ਆ ਵੀ ਹਾਂ ਆਹ ਵੇਖ ਲਓ ਸਾਡੇ ਘਰ ਦੇ ਬਾਹਰ ਇੱਕ ਅਵਾਰਾ ਕੁੱਤਾ ਫਿਰਦਾ।
ਮਾਮਾ ਸਾਡਾ ਆ ਗਿਆ ਵਾਪਸ تے کھانا وانا کھا رہیا۔ ایہدا دل نہیں لگا مامے دا، اوتھے گیا سی کم کرن واسطے، پانی پت گیا سی ماما ساڈا، لیکن دل نہیں لگا، آ گیا واپس۔
ایہناں ولاگراں دی آہ بڑی گندی عادت آ، یا تے جدوں ਆਪ کوئی چیز کھاندے پیندے ہون گے یا فیر کوئی ہور چیز کھاندا پیندا ہوؤ، اوہدی ویڈیو ضرور بناؤنی آ، اوہ کلپ ضرور ولاگ دے وچ ایڈ کرنی آ۔ وی کیوں تہاڈا سردا نہیں گا؟ چیز تہاڈے توں بناں کیمرے توں کھادی نہیں جاندی گی، ہضم نہیں ہوندی گی اوویں؟
روٹیاں بناؤن تے تے اودھروں ہو گیا دھمکڑاں the time سویر دے۔ اک چیز ویکھی ہونی تسیں نوٹ کر کے، سویرے نہیں آؤندے دھمکڑ جنے وی آ، ایہہ رات نوں ہی آؤندے ہے۔ ویکھ لو ایہناں دا وی ٹائم ہے، کی قدرت دی کھیڈ ہے۔
اوہناں دھمکڑاں نوں اینا تاں پتا نا وی اسیں رات دے ٹائم آؤنا، پر تہاڈے ورگے ولاگراں نوں تاں جماں ہی نہیں پتا، نہ تہانوں شرم ہیگی آ وی ہاں اسیں دنے ولاگ پاؤنا، رات نوں بناؤنا، دنے ولاگ شوٹ کرنا، ਰਾਤ ਨੂੰ ਕਰਨਾ، ਘਰੇ ਵਲੌਗ ਸ਼ੂਟ ਕਰਨਾ، ਬਾਹਰ ਕਰਨਾ، ਆਪਦੀ ਜਨਾਨੀ ਦਿਖਾਉਣੀ ਹੈ ਕਿ ਨਹੀਂ ਦਿਖਾਉਣੀ, ਤੁਹਾਨੂੰ ਕੁਛ ਵੀ ਨਹੀਂ ਪਤਾ। ਉਹਨਾਂ ਧਮੱਕੜਾਂ ਨੂੰ ਇੰਨਾ ਤਾਂ ਪਤਾ ਨਾ ਵੀ ਹਾਂ ਰਾਤ ਨੂੰ ਸਾਰੇ ਸੌਂ ਜਾਂਦੇ, ਅਸੀਂ ਰਾਤ ਨੂੰ ਜਾਵਾਂਗੇ।
ਲਿਆ ਮੈਂ ਫੜਾ ਮੈਨੂੰ ਪੈਪ, ਮਾਰੀ ਜਾ ਝਾੜੂ, ਮਾਰ ਦੇਣਾ ਪਿਆ।
ਆਏਂ ਨਹੀਂ ਕਹਿੰਦਾ ਵੀ ਚੱਲ ਤੂੰ ਜਾ ਵੜਾ ਅੰਦਰ, ਵੀ ਇੱਥੋਂ ਬਾਹਰੋਂ ਮੈਂ ਧੋ ਦਿੰਨਾ ਗਾ। ਆਖੇ ਤੂੰ ਬੋਕਰ ਮਾਰ, ਮੈਂ ਪੈਪ ਕੱਲੀ ਫੜ ਲੈਨਾ ਗਾ। ਐਂ ਵੀ ਨਹੀਂ ਉਹਨੂੰ ਕਹਿੰਦਾ ਤੂੰ ਪੈਪ ਫੜ ਲੈ, ਚੱਲ ਬੋਕਰ ਨਾਲ ਮੈਂ ਸਾਫ਼ ਕਰ ਦਿੰਨਾ। ਜਮਾਂ ਨਿਕੰਮਾ ਬੰਦਾ ਇਹ। ਦਿਮਾਗ ਦਮੂਗ ਵਾਕਈ ਹੈ ਨਹੀਂ ਤੁਹਾਡਾ। ਬਸ ਤੁਹਾਨੂੰ ਇੰਨਾ ਪਤਾ ਵੀ ਵਲੌਗ ਕਿਵੇਂ ਬਣਾਈ ਦਾ, ਜਨਾਨੀ ਜੋ ਕੰਮ ਕਰਦੀ ਹੋਊਗੀ ਕਿਵੇਂ ਉਹਨੂੰ ਕੈਮਰੇ ਦੇ ਵਿੱਚ ਲੈ ਕੇ ਆਉਣਾ।
ਤੇ ਉੱਧਰ ਥੋੜ੍ਹਾ ਜਿਹਾ ਬਿਜ਼ੀ ਹੋਏ ਆਂ, ਤਾਂਹੀਓ ਵਲੌਗ ਅੱਜ ਜਿਹੜਾ ਲੇਟ ਆਇਆ ਹੈਗਾ, ਤੇ ਨਹੀਂ ਤਾਂ ਟਾਈਮ ਨਾਲ ਹੀ ਆ ਜਾਣਾ ਸੀਗਾ।
ਜੇ ਤੁਹਾਡਾ ਅੱਜ ਵਲੌਗ ਲੇਟ ਆ ਗਿਆ, ਉਹਦੇ ਨਾਲ ਸਾਨੂੰ ਤਾਂ ਕੋਈ ਫਰਕ ਨਹੀਂ ਪਿਆ ਗਾ। ਤੁਹਾਨੂੰ ਹੀ ਕੋਈ ਘਾਟਾ ਪਿਆ ਹੋਣਾ ਜਿਹੜਾ ਤੂੰ ਗੱਲਾਂ ਕਰਦਾ ਪਿਆ ਵੀ ਹਾਂ ਅੱਜ ਵਲੌਗ ਲੇਟ ਆ ਗਿਆ, ਅਸੀਂ ਬਿਜ਼ੀ ਸੀਗੇ, ਵੀ ਸਾਨੂੰ ਇੰਨਾ ਲੱਖਾਂ ਦਾ ਘਾਟਾ ਪੈ ਗਿਆ 1 ਘੰਟਾ ਵਲੌਗ ਲੇਟ ਪਾਉਣ ਨਾਲ। ਆਡੀਅੰਸ ਨੂੰ ਤਾਂ ਕੋਈ ਫਰਕ ਨਹੀਂ ਪਿਆ। ਆਡੀਅੰਸ ਨੇ ਆ ਕੇ ਤਾਂ ਤੁਹਾਨੂੰ ਕਮੈਂਟਾਂ ਦੇ ਵਿੱਚ ਗਾਲਾਂ ਹੀ ਕੱਢਣੀਆਂ, ਲਾਹਨਤਾਂ ਹੀ ਪਾਉਣੀਆਂ। ਜਦੋਂ ਮਰਜ਼ੀ ਵਲੌਗ ਪਾ ਦਿਓ ਤੁਸੀਂ, ਭਾਵੇਂ ਰਾਤ ਦੇ 12 ਵਜੇ ਅਪਲੋਡ ਕਰ ਦਿਓ, ਉਹਦੇ ਆਡੀਅੰਸ ਨੇ ਉੱਠ ਕੇ ਤੁਹਾਨੂੰ ਗਾਲਾਂ ਪਾ ਦੇਣੀਆਂ ਵੀ ਹਾਂ ਇਹਨਾਂ ਨਿਕੰਮਿਆਂ ਦਾ, ਕੰਜਰਾਂ ਦਾ ਵਲੌਗ ਆ ਗਿਆ ਤੇ ਇਹਨਾਂ ਨੂੰ ਕੱਢੋ ਗਾਲਾਂ, ਪਾਓ ਲਾਹਨਤਾਂ ਇਹਨਾਂ ਨੂੰ।
ਤੇ ਫਿਰ ਸੰਦੀਪ ਦੇ ਬਾਰੇ ਬਹੁਤ ਨੈਗੇਟਿਵ ਕਮੈਂਟ ਆ ਰਹੇ ਆ ਵੀ ਆਪਣਾ ਸੰਦੀਪ ਨੂੰ ਘਰੇ ਭੇਜੋ, ਹਨਾ, ਆਪਣਾ ਜਿੱਦਾਂ ਵੀ ਆ ਉਹਨੂੰ ਭੇਜੋ, ਗੱਲਬਾਤ ਕਰਕੇ ਭੇਜੋ। ਆਪਾਂ ਤੇ ਚਾਹੁੰਦੇ ਆ ਵੀ ਚਲੋ ਆਪਣੇ ਘਰ, ਹਨਾ, ਚਲੀ ਜਾਵੇ। ਆਪਾਂ ਨਹੀਂ ਇਹ ਚਾਹੁੰਦੇ ਵੀ ਨਾ ਜਾਵੇ, ਤੇ ਨਾ ਹੀ ਕੋਈ ਭੈਣ ਭਰਾ ਆਪਣੀ, ਹਨਾ, ਭੈਣ ਦਾ ਘਰ ਖਰਾਬ ਕਰਦਾ ਜਾਂ ਕਿੱਦਾਂ।
ਤੁਸੀਂ ਚਾਹੁੰਦੇ ਨਹੀਂ ਨਾ ਵੀ ਉਹ ਆਪਦੇ ਘਰੇ ਜਾਵੇ, ਉਹਦਾ ਘਰ ਵਸੇ, ਉਹ ਖੁਸ਼ੀ ਰਵੇ, ਰਾਜੀ ਰਵੇ। ਤੁਸੀਂ ਚਾਹੁੰਦੇ ਨਹੀਂ ਨਾ। ਜੇ ਤੁਸੀਂ ਚਾਹੁੰਦੇ ਹੁੰਦੇ ਤੇ ਜਿੱਦਣ ਉਹ ਆਈ, ਉਹ ਅਗਲੇ ਦਿਨ ਤੁਸੀਂ ਸਾਰੇ ਇਕੱਠੇ ਬਹਿ ਕੇ ਗੱਲ ਕਰਦੇ ਵੀ ਹਾਂ ਕੀ ਗੱਲ ਹੋਈ ਐ, ਐਡੀ ਕਿੱਡੀ ਕੁ ਵੱਡੀ ਗੱਲ ਹੋ ਗਈ, ਨਿੱਕੀ ਜਿਹੀ ਗੱਲ ਐ, ਤੁਸੀਂ ਇਹਨੂੰ ਇੰਨਾ ਕਾਹਤੋਂ ਵਧਾਇਆ? ਜੇ ਕਿਸੇ 'ਚ ਗਲਤੀ ਐ ਤਾਂ ਝੁਕ ਜਾਵੇ, ਪਰ ਨਹੀਂ, ਤੁਸੀਂ ਚਾਹੁੰਦੇ ਨਹੀਂ ਵੀ ਉਹਦਾ ਘਰ ਵਸੇ। ਤੁਹਾਨੂੰ ਤਾਂ ਐਂ ਆ ਵੀ ਚੱਲ ਹੁਣ ਸਾਡੇ ਘਰੇ ਆਊਗੀ, ਇਹਨੇ ਆਪਦਾ ਵਲੌਗ ਚੈਨਲ ਸ਼ੁਰੂ ਕਰ ਲਿਆ, ਉਹ ਤੋਂ ਪੈਸੇ ਕਮਾਊਗੀ ਤੇ ਉਹ ਵੀ ਪੈਸੇ ਅਸੀਂ ਖਾਵਾਂਗੇ ਉਹਦੇ ਕੋਲੋਂ।
ਵੀ تے نال سانوں خراب کر کے ملنا وی کی اوہدے چوں؟ یا تے ہووے کوئی اک چکر ہووے ہے نا، یا کوئی پراپرٹی دا چکر ہووے وی اوہدے کول بہت زیادہ پراپرٹی آ یا کداں آ ہے نا، وی اوہدا گھر خراب کریے۔ ایویں نیگیٹو کمنٹ نہ کرو وی بھیناں نے گھر خراب کیتا وا یا
ਚੱਕਰ ਤਾਂ ਹੈਗਾ ਵਾ ਨਾ, ਉਹ ਮੈਂ ਪਹਿਲਾਂ ਹੀ ਦੱਸ ਕੇ ਹਟੀ ਆਂ ਵੀ ਉਹਨੇ ਯੂਟਿਊਬ ਚੈਨਲ ਸ਼ੁਰੂ ਕਰ ਲਿਆ। ਦੀਪ ਮਥਾੜੂ ਵਲੌਗ ਪਾਉਂਦਾ ਕਰਕੇ ਲੋਕੀ ਉਹਨੂੰ ਜਾਣਦੇ ਆ ਤੇ ਛੇਤੀ ਉਹਦੇ ਫੋਲੋਅਰ, ਸਬਸਕ੍ਰਾਈਬਰ ਆ ਜਿਹੜੇ ਪੂਰੇ ਹੋ ਜਾਣਗੇ, ਵਾਚ ਟਾਈਮ ਪੂਰਾ ਹੋ ਜਾਊਗਾ, ਪੈਸੇ ਕਮਾਉਣ ਲੱਗ ਜੂਗੀ ਯੂਟਿਊਬ ਤੋਂ। ਤੇ ਤੁਹਾਨੂੰ ਆ ਵੀ ਹਾਂ, ਜਿਹੜੇ ਪੈਸੇ ਕਮਾਊਗੀ ਉਹ ਵੀ ਅਸੀਂ ਰੱਖ ਲਾਂਗੇ ਉਹਦੇ ਕੋਲੋਂ। ਉਹਨੂੰ ਕਵਾਂਗੇ ਵੀ ਹਾਂ, ਤੂੰ ਇੱਥੇ ਰਹਿੰਦੀ ਹੈ, ਤੈਨੂੰ ਰੋਟੀ ਪਾਣੀ ਦਿੰਦੇ ਆ ਤੇ ਉਹ ਪੈਸੇ ਤੂੰ ਸਾਨੂੰ ਦੇ। ਪ੍ਰਾਪਰਟੀ ਦਾ ਚੱਕਰ ਭਲਾਂ ਦੀ ਨਹੀਂ ਗਾ, ਪਰ ਪੈਸਿਆਂ ਦਾ ਚੱਕਰ ਤਾਂ ਹੈਗਾ ਨਾ ਜਿਹੜੇ ਯੂਟਿਊਬ ਤੋਂ ਉਹ ਕਮਾਊਗੀ।
ਹਨਾ, ਭਰਾ ਨੇ ਘਰ ਖਰਾਬ ਕੀਤਾ ਵਾ ਜਾਂ ਵਿਊ ਦਾ ਚੱਕਰ ਆ ਜਾਂ ਕਿੱਦਾਂ ਵੀ ਆ, ਹਨਾ। ਇੱਕ ਜਵਾਬ ਤੇ ਸਾਨੂੰ ਹੁਣ ਦੇਣਾ ਹੀ ਪੈਣਾ ਨਾ ਤੁਹਾਨੂੰ, ਰਿਪਲਾਈ ਜਿਹੜੇ ਤੁਸੀਂ ਮਤਲਬ ਕਮੈਂਟ ਕਰਦੇ ਜੇ ਸਾਨੂੰ, ਤੇ ਉਹਦਾ ਫਿਰ ਰਿਪਲਾਈ ਤਾਂ ਸਾਨੂੰ ਦੇਣਾ ਹੀ ਪੈਣਾ ਨਾ। ਮੈਂ ਸਾਰੇ
ਜੇ ਤੁਸੀਂ ਇੰਨੇ ਸੱਚੇ ਆ, ਲੋਕੀ ਕਮੈਂਟ ਕਰਦੇ ਕਰੀ ਜਾਣ ਤੇ ਤੁਹਾਨੂੰ ਫਰਕ ਨਹੀਂ ਪੈਣਾ ਚਾਹੀਦਾ। ਹੁਣ ਤੁਸੀਂ ਝੂਠੇ ਹੈਗੇ ਆ, ਗਲਤ ਹੈਗੇ ਆ, ਇਸ ਗੱਲ ਤੇ ਤੁਸੀਂ ਆਪਦੀ ਭੈਣ ਦਾ ਘਰ ਨਹੀਂ ਵਸਾਉਣਾ ਚਾਹੁੰਦੇ, ਤਾਂ ਕਰਕੇ ਹੁਣ ਤੁਸੀਂ ਸਫਾਈਆਂ ਦਿੰਦੇ ਆ, ਤਾਂ ਕਰਕੇ ਤੁਸੀਂ ਲੋਕਾਂ ਨੂੰ ਜਵਾਬ ਦਿੰਦੇ ਆ। ਨਹੀਂ ਤਾਂ ਤੁਹਾਡੇ ਘਰ ਦੀ ਗੱਲ ਤੁਸੀਂ ਘਰੇ ਬਹਿ ਕੇ ਨਿਬੇੜੋ, ਤੁਸੀਂ ਲੋਕਾਂ ਨੂੰ ਕਾਹਤੋਂ ਦੱਸੋ ਵੀ ਹਾਂ ਸਾਡੇ ਘਰੇ ਆਹ ਗੱਲ, ਅਸੀਂ ਐਂ ਕਰਕੇ ਐਂ ਚੁੱਪ ਆ, ਤਾਂ ਕਰਕੇ ਚੁੱਪ ਆ, ਆਹ ਗੱਲ ਹੋਈ ਹੈ ਸਾਡੇ ਘਰੇ। ਤੁਸੀਂ ਝੂਠੇ ਹੈਗੇ ਆ, ਗਲਤ ਹੈਗੇ ਆ, ਤਾਂ ਕਰਕੇ ਤੁਹਾਨੂੰ ਆ ਵੀ ਹਾਂ ਸਾਨੂੰ ਸਫਾਈ ਦੇਣੀ ਜ਼ਰੂਰੀ ਹੈ, ਸਾਨੂੰ ਜਵਾਬ ਦੇਣਾ ਜ਼ਰੂਰੀ ਹੈ।
ਭੈਣ ਭਰਾਵਾਂ ਨੂੰ ਇਹ ਕਹਿਣਾ ਚਾਹੁੰਦਾ ਕਿ ਉਹਨਾਂ ਦੀ ਆਪਸ ਵਿੱਚ ਰੋਜ਼ ਹੀ ਗੱਲ ਹੋ ਰਹੀ ਹੈ ਇਸੇ ਮਸਲੇ ਨੂੰ ਲੈ ਕੇ ਵੀ ਕਿੱਦਾਂ ਵੀ ਆ, ਤੇ ਜਿਹੜੀ ਉਹਨਾਂ ਦੀ ਆਪਸ ਵਿੱਚ ਕੋਈ ਗੱਲਬਾਤ ਹੋਈ ਹੈ ਹਨਾ, ਉਹਨੂੰ ਸੋਲਵ ਕਰ ਰਹੇ ਆ ਵੀ।
ਅੱਛਾ, ਰੋਜ਼ ਉਹ ਗੱਲ ਕਰਦੇ ਪਏ ਆ ਆਪਸ ਦੇ ਵਿੱਚ। ਜੇ ਰੋਜ਼ ਉਹ ਗੱਲ ਕਰਦੇ ਆ ਤਾਂ ਉਹਨੂੰ ਮਾੜੀ ਮੋਟੀ ਤਾਂ ਫਿਕਰ ਹੋਣੀ ਚਾਹੀਦੀ ਸੀ। ਜੇ ਉਹਦਾ ਐਕਸੀਡੈਂਟ ਹੋਇਆ ਸਲਫਾਸੀ ਯੋਧੇ ਦਾ, ਤੇ ਫਿਰ ਉਹਨੂੰ ਜਾ ਕੇ ਹਾਲ ਚਾਲ ਤਾਂ ਪੁੱਛਣਾ ਚਾਹੀਦਾ ਸੀਗਾ। ਗੁੱਸਾ ਗਿਲਾ ਆਪਦੀ ਥਾਂ ਤੇ, ਇੱਕ ਵਾਰ ਜਾ ਕੇ ਹਾਲ ਚਾਲ ਤਾਂ ਪੁੱਛਦੀ ਵੀ ਹਾਂ ਤੇਰਾ ਸਿਰ ਪਾਟ ਗਿਆ, ਲੱਤ ਟੁੱਟ ਗਈ, ਬਾਂਹ ਟੁੱਟ ਗਈ, ਕੀ ਹੋ ਗਿਆ?
ਇਹੋ ਚਾਹੁਣ ਡਿਆ ਵੀ ਜਿਹੜੀ ਇਹਨਾਂ ਦੀ ਆਪਸ ਵਿੱਚ ਗੱਲਬਾਤ ਹੋਈ ਆ ਤੇ ਰੋਜ਼ ਡੇਲੀ ਇਹਨਾਂ ਦੀ ਫੋਨ ਤੇ ਇੱਕ ਦੂਜੇ ਨਾਲ ਗੱਲ ਹੋ ਰਹੀ ਆ ਵੀ ਇਸ ਚੀਜ਼ ਨੂੰ, ਮਸਲੇ ਨੂੰ ਲੈ ਕੇ ਹਨਾ। ਤੇ ਜਿੱਦਣ ਇਹਨਾਂ ਦੀ ਗੱਲ ਕਲੀਅਰ ਹੋ ਜਾਂਦੀ ਹੈ ਤੇ ਸੰਦੀਪ ਨੇ ਆਪਣੇ ਘਰ ਚਲੇ ਹੀ ਜਾਣਾ ਹੈਗਾ।
ਤੂੰ ਵੀ ਉਹਦਾ ਭਰਾ, ਤੇਰਾ ਵੀ ਕੋਈ ਹੱਕ ਬਣਦਾ ਵੀ ਹਾਂ ਉਹਨਾਂ ਦੋਨਾਂ ਦੇ ਵਿੱਚ ਲੜਾਈ ਹੋਈ ਹੈ, ਤੂੰ ਉਹਨਾਂ ਦੋਨਾਂ ਦੀ ਸੁਲ੍ਹਾ ਕਰਾਵੇ, ਦੋਨਾਂ ਨਾਲ ਬਹਿ ਕੇ ਗੱਲ ਕਰੇ, ਪਹਿਲਾਂ ਉਹਦੇ ਨਾਲ ਗੱਲ ਕਰੇ, ਫਿਰ ਦੂਜੇ ਨਾਲ ਗੱਲ ਕਰੇ ਵੀ ਹਾਂ ਗੱਲ ਕੀ ਹੋਈ ਸੀ, ਕਾਹਤੋਂ ਲੜਾਈ ਹੋਈ ਸੀ। ਪਰ ਤੈਨੂੰ ਤਾਂ ਵਿਹਲ ਹੀ ਨਹੀਂ ਵਲੌਗ ਦੇ ਵਿੱਚ ਸਫਾਈਆਂ ਦੇਣ ਤੋਂ ਵੀ ਹਾਂ ਮੈਂ ਲੋਕਾਂ ਨੂੰ ਸਫਾਈਆਂ ਦੇ ਦਾਂ, ਇਹਨਾਂ ਦਾ ਕੀ ਆਪੇ ਮਸਲਾ ਹੱਲ ਕਰਨਾ ਹੋਇਆ ਕਰ ਲੈਣਗੇ, ਨਹੀਂ ਤਾਂ ਇੱਥੇ ਬਹਿ ਜੂਗੀ, ਜਿਹੜੀ ਕਮਾਈ ਕਰੂਗੀ ਯੂਟਿਊਬ ਤੋਂ ਅਸੀਂ ਬਹਿ ਕੇ ਖਾ ਲਾਂਗੇ। ਇਹ ਸੋਚਿਆ ਵਾ ਨਾ ਤੂੰ, ਤਾਂ ਕਰਕੇ ਹੱਲ ਨਹੀਂ ਕਰਾਉਂਦਾ ਉਹਨਾਂ ਦਾ ਮਸਲਾ ਵੀ ਅਖੇ ਗੱਲ ਕਰਦੇ ਆਪੇ ਹੱਲ ਕਰ ਲੈਣਗੇ ਮਸਲਾ, ਜੋ ਹੱਲ ਹੋ ਗਿਆ ਤੇ ਆਪਦੇ ਘਰੇ ਜਾ ਵੜੂਗੀ। ਭਾਈ ਉਹਨਾਂ ਨੇ ਤਾਂ ਹੱਲ ਕਰਨਾ ਹੀ ਨਹੀਂ ਮਸਲਾ, ਉਹ ਤਾਂ ਇੱਕ ਦੂਜੇ ਦੇ ਵਿੱਚ ਗਲਤੀਆਂ ਕੱਢੀ ਜਾਣਗੇ ਵੀ ਹਾਂ ਗਲਤੀ ਤੇਰੀ ਸੀ, ਉਹ ਕਹੂਗਾ ਗਲਤੀ ਤੇਰੀ ਸੀਗੀ। ਉਹਨਾਂ ਕੋਲ ਆਪੇ ਤਾਂ ਹੱਲ ਹੋਣਾ ਨਹੀਂ ਗਾ ਮਸਲਾ। ਤੇ ਤੂੰ ਕੋਈ ਪੈਰ ਨਾ ਪੁੱਟੀਂ, ਚੰਗਾ।
ਤੇ ਇਹ ਆ ਵੀ ਥੋੜ੍ਹਾ ਇੱਕ ਅੱਧਾ ਦੋ ਦਿਨ ਤੱਕਣ ਸ਼ਾਇਦ ਇਹਨਾਂ ਦੀ ਗੱਲ ਮੁੱਕ ਜੇ, ਜੋ ਵੀ ਆਪਸ ਵਿੱਚ, ਆਪਾਂ ਨਹੀਂ ਪੁੱਛਦੇ ਵੀ ਕੀ ਗੱਲ ਹੋਈ ਹੈ ਕੀ ਨਹੀਂ ਆ। ਲੇਕਿਨ ਜਿੱਦਣ ਸੰਦੀਪ ਹਨਾ ਹਾਂ ਕਰੂਗੀ ਵੀ ਹਾਂ ਠੀਕ ਆ ਮੇਰੀ ਗੱਲਬਾਤ ਹੋ ਗਈ ਆ, ਤੇ ਆਪਾਂ ਉੱਦਣ ਹੀ ਇਹਨੂੰ ਜਾ ਕੇ ਆਪਣਾ ਘਰ ਛੱਡ ਆਵਾਂਗੇ ਇਹਦੇ। ਤੇ ਇਸ ਚੀਜ਼ ਨੂੰ ਲੈ ਕੇ ਥੋੜ੍ਹਾ ਜਿਹਾ ਚੱਕਰ ਪਿਆ ਹੋਇਆ, ਨਹੀਂ ਤਾਂ ਉਹਨੇ ਚਲੇ ਹੀ ਜਾਣਾ ਸੀ ਆਪਣੇ ਘਰ। ਵੈਸੇ ਜੇ ਹਾਲ ਚਾਲ ਦੀ ਗੱਲ ਕਰੀਏ ਤੇ ਉਹ ਉਹਨਾਂ ਦੀ ਡੇਲੀ ਆਪਸ ਵਿੱਚ ਗੱਲਬਾਤ ਹੋ ਰਹੀ ਆ।
تے ਸੰਦੀਪ ਰੋਜ਼ ਦੀਪ ਦਾ ਡੇਲੀ ਹਾਲ ਚਾਲ ਪੁੱਛਦੀ ਆ, ਜਿੱਦਾਂ ਵੀ।
ਜਿਹੜੇ ਹਿਸਾਬ ਨਾਲ ਤੂੰ ਕਹਿੰਦਾ ਨਾ ਵੀ ਆਪੇ ਮਸਲਾ ਹੱਲ ਕਰਨਗੇ, ਐਂ ਤਾਂ ਨਹੀਂ ਮਸਲਾ ਹੱਲ ਹੁੰਦਾ ਉਹਨਾਂ ਦਾ। ਐਂ ਤਾਂ ਸਗੋਂ ਗੱਲ ਵਧੂਗੀ, ਇੱਕ ਦੂਜੇ 'ਚ ਨੁਕਸ ਕੱਢਣਗੇ, ਇੱਕ ਦੂਜੇ 'ਚ ਗਲਤੀਆਂ ਕੱਢਣਗੇ। ਨਾਲ ਜਿਹੜੀ ਜਵਾਕੜੀ ਦੀ ਜ਼ਿੰਦਗੀ ਖਰਾਬ ਹੋਊਗੀ ਜੇ ਹਮੇਸ਼ਾ ਵਾਸਤੇ ਅੱਡ ਹੋ ਗਏ। ਤੂੰ ਕੋਈ ਪੈਰ ਨਾ ਪੁੱਟੀਂ ਚੰਗਾ, ਵਿਹਲਾ ਬੈਠਾ ਬਸ ਜਨਾਨੀ ਦਿਖਾਈ ਚੱਲੀਂ, ਵਲੌਗ ਬਣਾਈ ਚੱਲੀਂ ਚੰਗਾ।
ਤੇ ਸੋ ਇਸੇ ਮਸਲੇ ਨੂੰ ਲੈ ਕੇ ਹੀ ਗੱਲ ਚੱਲ ਰਹੀ ਆ। ਤੇ ਮੈਂ ਸਾਰੇ ਭੈਣ ਭਰਾਵਾਂ ਨੂੰ ਇਹੀ ਰਿਕੁਐਸਟ ਕਰਦਾ ਵੀ ਤੁਸੀਂ ਨੈਗੇਟਿਵ ਕਮੈਂਟ ਨਾ ਕਰੋ। ਵੱਧ ਤੋਂ ਵੱਧ 2-4 ਦਿਨ ਹੋਰ ਲੱਗਣਗੇ ਜਾਂ ਕਿੱਦਾਂ ਵੀ, ਇਹਨਾਂ ਦੀ ਗੱਲ ਜਿੱਦਣ ਵੀ ਕਲੀਅਰ ਹੋ ਜਾਂਦੀ ਆ ਤੇ ਇਹਨੂੰ ਜਾ ਕੇ ਆਪਾਂ ਇਹਦੇ ਘਰ ਛੱਡ ਆਵਾਂਗੇ। ਤੇ
ਜਿਹੜੇ ਹਿਸਾਬ ਨਾਲ ਤੂੰ ਕਹਿੰਦਾ ਪਿਆ ਵੀ ਹਾਂ, ਜਿੱਦਣ ਵੀ ਇਹਨਾਂ ਦੀ ਗੱਲ ਸੈੱਟ ਹੋ ਗਈ, ਆਪਾਂ ਇਹਨੂੰ ਜਾ ਕੇ ਇਹਦੇ ਘਰੇ ਛੱਡ ਆਵਾਂਗੇ, ਇਹਦਾ ਮਤਲਬ ਤੈਨੂੰ ਕੋਈ ਪਰਵਾਹ ਨਹੀਂ, ਤੈਨੂੰ ਕੋਈ ਫਿਕਰ ਨਹੀਂ ਗੀ ਵੀ ਹਾਂ ਉਹ ਘਰੇ ਬੈਠੀ ਆ, ਉੱਥੋਂ ਲੜ ਕੇ ਆ ਗਈ ਆ, ਜੇ ਆਪਸ ਦੇ ਵਿੱਚ ਦੋਨੇ ਗੱਲਾਂ ਕਰਦੇ, ਇਹਨਾਂ ਦੀ ਗੱਲ ਨਾ ਵੱਧ ਜੇ, ਇਹ ਲੜਾਈ ਨਾ ਕਰ ਲੈਣ ਇੱਕ ਦੂਜੇ ਨਾਲ ਬਾਹਲੀ, ਪੁੱਠਾ ਸਿੱਧਾ ਨਾ ਬੋਲ ਪੈਣ। ਤੈਨੂੰ ਇਸ ਗੱਲ ਦਾ ਜਮਾਂ ਨਹੀਂ ਗਾ ਵੀ ਹਾਂ ਉਹਦਾ ਘਰ ਟੁੱਟ ਜੂਗਾ, ਉਹਦੀ ਜਿਹੜੀ ਜਵਾਕੜੀ ਦੀ ਜ਼ਿੰਦਗੀ ਖਰਾਬ ਹੋ ਜੂਗੀ, ਅੱਡ ਹੋ ਗਏ ਦੋਨੇ ਤਾਂ। ਤੈਨੂੰ ਜਮਾਂ ਨਹੀਂ, ਤੈਨੂੰ ਬਸ ਐਂ ਆ ਵੀ ਹਾਂ ਉਹਨਾਂ ਬਾਰੇ ਗੱਲ ਕਰਾਂ ਮੈਂ ਤੇ ਫਿਰ ਮੇਰੇ ਵਿਊ ਜ਼ਿਆਦਾ ਆਉਣਗੇ, ਵੀ ਹਾਂ ਉਹਨਾਂ ਬਾਰੇ ਆਪਦੇ ਵਲੌਗ ਦੇ ਵਿੱਚ ਗੱਲ ਛੇੜੂੰਗਾ ਤੇ ਮੇਰੇ ਵਿਊ ਵਧਣਗੇ, ਮੈਨੂੰ ਲੋਕੀ ਜ਼ਿਆਦਾ ਵੇਖਣਗੇ। ਤੈਨੂੰ ਆਪਦੇ ਨਾਲ ਮਤਲਬ ਆ, ਤੈਨੂੰ ਯੂਟਿਊਬ ਤੋਂ ਪੈਸਾ ਕਮਾਉਣ ਨਾਲ ਮਤਲਬ ਆ, ਤੈਨੂੰ ਆਪਦੀ ਭੈਣ ਨਾਲ ਕੋਈ ਮਤਲਬ ਨਹੀਂ ਗਾ।
ਨੂੰ ਵੀ ਇਹੋ ਹੀ ਹੈਗਾ ਵਾ। ਤੇ ਅਸੀਂ ਇਹ ਨਹੀਂ ਚਾਹੁੰਦੇ ਵੀ ਉਹਦਾ ਘਰ ਖਰਾਬ ਹੋਵੇ ਜਾਂ ਮੈਂ ਸਿਸਟਰਾਂ ਨਹੀਂ ਚਾਹੁੰਦੀਆਂ ਉਹਦਾ ਘਰ ਖਰਾਬ ਹੋਵੇ। ਕੁਝ ਮਸਲੇ ਇੱਦਾਂ ਦੇ ਹੁੰਦੇ ਆ ਵੀ ਜੇ ਬਿਨਾਂ ਗੱਲ ਤੋਂ ਵੀ ਆਪਾਂ ਚਲੇ ਜਾਂਦੇ ਆ, ਤੁਹਾਨੂੰ ਅੱਗੇ ਵੀ ਮੈਂ ਕਹਿ ਚੁੱਕਿਆ ਵੀ ਫਿਰ ਬਾਅਦ ਚ ਮਸਲਾ ਬਣ ਜਾਂਦਾ ਕਿਸੇ ਗੱਲ ਨੂੰ ਲੈ ਕੇ ਵੀ ਜਦੋਂ ਕੋਈ ਪਹਿਲਾਂ ਗੱਲਬਾਤ ਹੋਈ ਸੀ ਉਦੋਂ ਤੁਸੀਂ ਕਿਉਂ ਨਹੀਂ ਕੀਤੀ, ਹਨਾ।
ਮੂੰਹ ਚੱਕ ਕੇ ਵਲੌਗ ਬਣਾਉਣ ਤਾਂ ਬਹਿ ਗਿਆ, ਆਪਦੀ ਭੈਣ ਤੇ ਜੀਜੇ ਦੇ ਬਾਰੇ ਗੱਲਾਂ ਕਰਨ ਤਾਂ ਬਹਿ ਗਿਆ ਵੀ ਹਾਂ ਆਪੇ ਮਸਲਾ ਹੱਲ ਕਰਨਗੇ। ਤੈਨੂੰ ਗੱਲ ਦਾ ਪਤਾ ਵੀ ਕਰਨੀ ਕੀ ਹੈ ਗੱਲ ਤੇ ਕਿਵੇਂ ਕਰਨੀ ਹੈ? ਅਖੇ ਫੇਰ ਲੋਕੀ ਗੱਲਾਂ ਕਰਨਗੇ, ਅਖੇ ਮੂੰਹ ਚੱਕ ਕੇ ਆ ਗਏ, ਸਾਡੇ ਨਾਲ ਗੱਲਬਾਤ ਕਰਨ ਆ ਗਏ। ਸਗੋਂ ਤੁਸੀਂ ਉਹਨਾਂ ਨਾਲ ਗੱਲਬਾਤ ਕਰਨ ਜਾਓ, ਮਸਲਾ ਹੱਲ ਹੋਵੇ, ਗਲਤੀ ਦਾ ਪਤਾ ਲੱਗੇ ਵੀ ਕਿਹਦੀ ਗਲਤੀ ਹੈ। ਮੈਨੂੰ ਤਾਂ ਲੱਗਦਾ ਜਿਹੜੇ ਹਿਸਾਬ ਨਾਲ ਤੂੰ ਵਲੌਗ ਦੇ ਵਿੱਚ ਗੱਲਾਂ ਕਰੀ ਜਾਂਦਾ, ਤੈਨੂੰ ਗੱਲ ਕਰਨ ਦਾ ਵੱਲ ਚੱਜ ਹੈ ਨਹੀਂ ਗਾ, ਉੱਥੇ ਜਾ ਕੇ ਬੜੇ ਲੱਲੇ ਲਾਹ ਦੇਂਗਾ ਤੂੰ।
ਫਿਰ ਮਸਲਾ ਬਣ ਜਾਂਦਾ। ਤੇ ਇਸੇ ਕਰਕੇ ਅਸੀਂ ਚਾਹੁੰਦੇ ਆ ਵੀ ਚਲੋ ਜਿਹੜੀ ਵੀ ਗੱਲ ਆ ਪਹਿਲਾਂ ਹੀ ਕਲੀਅਰ ਹੋ ਜੇ, ਵਧੀਆ ਰਹਿੰਦਾ, ਹਨਾ। ਬਾਕੀ ਜੇ ਵੈਸੇ
ਮੈਂ ਤਾਂ ਭਰਾਵਾ ਤੈਨੂੰ ਵਾਰ-ਵਾਰ ਕਹਿੰਦੀ ਆ, ਤੈਨੂੰ ਬਹੁਤ ਜਣਿਆਂ ਨੇ ਰੋਸਟ ਕੀਤਾ, ਉਹਨਾਂ ਨੇ ਵੀ ਤੈਨੂੰ ਇਹੀ ਗੱਲ ਕਹੀ ਹੋਊਗੀ ਵੀ ਹਾਂ ਉਹਨਾਂ ਤੋਂ ਆਪੇ ਮਸਲਾ ਹੱਲ ਨਹੀਂ ਹੋਣਾ, ਉਹ ਮਸਲਾ ਵਧਾਉਣਗੇ, ਹੱਲ ਨਹੀਂ ਕਰਨਗੇ, ਉਹ ਇੱਕ ਦੂਜੇ ਦੇ ਵਿੱਚ ਗਲਤੀਆਂ ਕੱਢਣਗੇ। ਕਿਸੇ ਨੇ ਆਪਦੀ ਗਲਤੀ ਨਹੀਂ ਮੰਨਣੀ। ਜੇ ਸੰਦੀਪ ਦੇ ਵਿੱਚ ਗਲਤੀ ਹੈ ਤਾਂ ਉਹਨੇ ਵੀ ਨਹੀਂ ਮੰਨਣੀ, ਜੇ ਸਲਫਾਸੀ ਯੋਧੇ ਦੇ ਵਿੱਚ ਗਲਤੀ ਹੈ ਤਾਂ ਉਹਨੇ ਵੀ ਨਹੀਂ ਮੰਨਣੀ, ਉਹ ਇੱਕ ਦੂਜੇ ਦੇ ਵਿੱਚ ਹੀ ਗਲਤੀਆਂ ਕੱਢਣਗੇ।
ਇਹ ਗੱਲ ਕਰੀਏ ਤੇ ਬੰਦੇ ਦੀ ਜਿਹੜੀ ਅਹਿਮੀਅਤ ਹੁੰਦੀ ਨਾ, ਜਿਵੇਂ ਕਹਿੰਦੇ ਨਾ ਬੰਦੇ ਦਾ ਪਤਾ ਬਾਅਦ ਚੋਂ ਲੱਗਦਾ, ਹਨਾ। ਸਾਡੇ ਵਿੱਚ ਕੋਈ ਗੱਲ ਨੂੰ ਲੈ ਕੇ ਜਦੋਂ ਸਪੇਸ ਪੈ ਜਾਂਦੀ ਹਨਾ, ਅਸੀਂ ਵੱਖ-ਵੱਖ ਹੋ ਜਾਂਦੇ ਆ, ਥੋੜ੍ਹੀ ਦੂਰੀ ਤੇ ਰਹਿੰਦੇ ਆ, ਤੇ ਬੰਦੇ ਦੀ ਮਤਲਬ ਅਹਿਮੀਅਤ ਉਦੋਂ ਹੀ ਪਤਾ ਲੱਗਦੀ ਆ ਕਿ ਬੰਦੇ ਦੀ ਕੀ ਵੈਲਿਊ ਹਨਾ।
ਜਦੋਂ ਅਸੀਂ ਵੱਖ-ਵੱਖ ਹੋ ਜਾਂਦੇ ਹਾਂ ਨਾ, ਜਦੋਂ ਸਾਡੇ 'ਚ ਸਪੇਸ ਪੈ ਜਾਂਦੀ ਹੈ, ਉਦੋਂ ਬੰਦੇ ਨੂੰ ਅਹਿਮੀਅਤ ਪਤਾ ਲੱਗਦੀ ਹੈ, ਜਦੋਂ ਸਾਡੇ 'ਚ ਸਪੇਸ ਪੈ ਜਾਂਦੀ ਹੈ। ਪਹਿਲਾਂ ਸੋਚ ਲੈ ਤੂੰ ਗੱਲ ਕਰਨੀ ਕੀ ਹੈ, ਉਲਝਿਆ ਤਾਂ ਤੂੰ ਆਪ ਪਿਆ, ਲੋਕਾਂ ਨੂੰ ਸਲਾਹ ਇੱਥੇ ਕੀ ਦੇਂਗਾ ਤੂੰ?
ਪਤਾ ਤੈਨੂੰ ਆਪ ਨੂੰ ਨੀ ਗਾ ਵੀ ਕਿਹੜੀ ਗੱਲ ਦੀ ਕਿੱਥੋਂ ਲੱਤ ਫੜਨੀ ਐ, ਕਿੱਥੋਂ ਬਾਂਹ ਫੜਨੀ ਐ ਮੈਂ। ਬੂਥਾ ਚੱਕ ਕੇ ਵਲੌਗ ਬਣਾਉਣ ਬਹਿ ਗਿਆ ਇੱਥੇ ਤੂੰ।
ਤੇ ਜਿਹੜਾ ਬੰਦੇ ਨੇ ਕੰਮ ਕਰ ਲੈਣਾ, ਉਹ ਜਨਾਨੀ ਨਹੀਂ ਕਰ ਸਕਦੀ, ਤੇ ਜਿਹੜੀ ਜਨਾਨੀ ਨੇ ਕੰਮ ਕਰ ਲੈਣਾ, ਉਹ ਬੰਦਾ ਨਹੀਂ ਕਰ ਸਕਦਾ। ਜਦੋਂ ਹਸਬੈਂਡ ਵਾਈਫ ਦੀ ਜਦੋਂ ਆਪਣਾ ਸਪੇਸ ਪੈਂਦਾ ਨਾ ਵਿੱਚ, ਉਦੋਂ ਹੀ ਇਹ ਮਤਲਬ ਹਸਬੈਂਡ ਵਾਈਫ ਨੂੰ ਪਤਾ ਲੱਗਦਾ ਕਿ ਮੇਰੇ ਲਈ ਉਹਦੀ ਕੀ ਅਹਿਮੀਅਤ ਹੈ ਹਸਬੈਂਡ ਦੀ ਹੈ, ਜਾਂ ਹਸਬੈਂਡ ਨੂੰ ਪਤਾ ਲੱਗਦਾ ਵੀ ਵਾਈਫ ਦੀ ਕੀ ਅਹਿਮੀਅਤ ਹੈ ਮੇਰੀ ਜ਼ਿੰਦਗੀ ਵਿੱਚ।
ਮੈਨੂੰ ਲੱਗਦਾ ਤੂੰ ਅੱਜ ਵੀ 18ਵੀਂ ਸਦੀ ਦੇ ਵਿੱਚ ਰਹਿੰਦਾ ਤੇ ਤੇਰੀ ਜਾਣਕਾਰੀ ਲਈ ਤੈਨੂੰ ਮੈਂ ਦੱਸਦਾ ਵੀ ਇਹ 21ਵੀਂ ਸਦੀ ਆ। ਇਹੋ ਜਿਹਾ ਕੋਈ ਕੰਮ ਨਹੀਂ ਜਿਹੜਾ ਮੁੰਡੇ ਕਰ ਸਕਦੇ, ਕੁੜੀਆਂ ਨਹੀਂ ਕਰ ਸਕਦੀਆਂ, ਤੇ ਕੁੜੀਆਂ ਕੰਮ ਕਰ ਸਕਦੀਆਂ, ਉਹ ਕੰਮ ਮੁੰਡੇ ਨਹੀਂ ਕਰ ਸਕਦੇ ਗੇ। ਅੱਜ ਕੱਲ੍ਹ ਮੁੰਡੇ ਕੁੜੀਆਂ ਦੋਨੇ ਬਰਾਬਰ ਆ। ਜਿੱਥੇ ਬੰਦਾ ਕੰਮ ਕਰਦਾ, ਉਹਦੇ ਬਰਾਬਰ ਹੀ ਬੁੜੀਆਂ ਕੰਮ ਕਰਦੀਆਂ। ਜਿੱਥੇ ਬੁੜੀਆਂ ਕੰਮ ਕਰਦੀਆਂ, ਉਹਦੇ ਬਰਾਬਰ ਹੀ ਬੰਦਾ ਕੰਮ ਕਰਦਾ। ਜੇ ਬੁੜੀਆਂ ਬਾਹਰ ਕੰਮ ਕਰਦੀਆਂ ਤਾਂ ਬੰਦਾ ਘਰੇ ਵੀ ਕੰਮ ਦੇ ਵਿੱਚ ਹੱਥ ਵਟਾਉਂਦਾ। ਇਹ ਤਾਂ ਤੁਹਾਡੀ ਸੋਚ ਦਾ ਫਰਕ ਆ ਵੀ ਹਾਂ, ਮੁੰਡਾ ਕੁੜੀ ਵਾਲੇ ਕੰਮ ਨਹੀਂ ਕਰ ਸਕਦਾ, ਕੁੜੀ ਮੁੰਡੇ ਵਾਲੇ ਕੰਮ ਨਹੀਂ ਕਰ ਸਕਦੀ। ਇਹ 21ਵੀਂ ਸਦੀ ਆ ਭਰਾਵਾ, ਅੱਜ ਕੱਲ੍ਹ ਦੇ ਹਿਸਾਬ ਨਾਲ ਆਪਦੀ ਸੋਚ ਬਦਲੋ।
ਉਹ ਇੱਕ ਸਹਾਰਾ ਹੁੰਦਾ ਵਾ, ਬਹੁਤ ਜ਼ਿਆਦਾ ਵੱਡਾ ਸਹਾਰਾ ਜਿਹਨੂੰ ਅਸੀਂ ਕਹਿ ਸਕਦੇ ਹਾਂ। ਇੱਕ ਸਹਾਰਾ ਹੁੰਦਾ ਹੈ ਨਾ ਹਸਬੈਂਡ ਨੂੰ ਵਾਈਫ ਦਾ ਤੇ ਵਾਈਫ ਨੂੰ ਹਸਬੈਂਡ ਦਾ। ਤੇ ਸੋ ਅਸੀਂ ਇਹ ਵੀ ਇਹੋ ਹੀ ਚਾਹੁੰਦੇ ਹਾਂ ਕਿ ਸਾਰਿਆਂ ਦੇ ਮਹਾਰਾਜ ਕਿਰਪਾ ਕਰੇ ਤੇ ਸਾਰਿਆਂ ਦੇ ਘਰ ਹੱਸਦੇ ਵਸਦੇ ਰਹਿਣ, ਇੱਦਾਂ ਹੀ ਵਸਦੇ ਹੀ ਰਹਿਣ।
ਜੇ ਹੁਣ ਤੈਨੂੰ ਪਤਾ ਵੀ ਹਸਬੈਂਡ ਬਿਨਾਂ ਵਾਈਫ ਕੁਛ ਨਹੀਂ ਗੀ ਤੇ ਵਾਈਫ ਬਿਨਾਂ ਹਸਬੈਂਡ ਕੁਛ ਨਹੀਂ ਗਾ, ਫਿਰ ਤੈਨੂੰ ਇਹ ਵੀ ਪਤਾ ਹੋਣਾ ਚਾਹੀਦਾ ਵੀ ਉਹਨਾਂ ਦੋਨਾਂ ਦੇ ਵਿੱਚ ਸਲਾਹ ਵੀ ਤੁਸੀਂ ਕਰਾਉਣੀ ਹੈ, ਠੀਕ ਆ? ਕਿਸੇ ਹੋਰ ਤੀਜੇ ਬੰਦੇ ਨੇ ਆ ਕੇ ਨਹੀਂ ਕਰਾਉਣੀ ਗੀ। ਉਹਨਾਂ ਦਾ ਮਸਲਾ ਵੀ ਤੁਸੀਂ ਹੱਲ ਕਰਨਾ, ਹੋਰ ਕਿਸੇ ਬਾਹਰਲੇ ਬੰਦੇ ਨੇ ਨਹੀਂ ਆ ਕੇ ਹੱਲ ਕਰਨਾ ਗਾ। ਲੋਕਾਂ ਨੂੰ ਇੱਥੇ ਭਾਸ਼ਣ ਦੇਣ ਬੈਠਾ ਵਲੌਗ ਦੇ ਵਿੱਚ, ਤੈਨੂੰ ਆਪ ਨੂੰ ਤਾਂ ਪਤਾ ਨਹੀਂ ਗਾ ਵੀ ਹਾਂ, ਮੈਂ ਆਪਦੀ ਭੈਣ ਦਾ ਮਸਲਾ ਹੱਲ ਕਰਨਾ, ਉਹਦਾ ਘਰ ਵਸਾਉਣਾ, ਉਹਨੂੰ ਘਰੇ ਭੇਜਣਾ ਮੈਂ, ਵੀ ਉੱਥੇ ਖੁਸ਼ੀ ਵਸੇ, ਹੁਣ ਨਾ ਕੋਈ ਲੜ ਕੇ ਆਵੇ। ਲੋਕਾਂ ਨੂੰ ਬਹਿ ਜਾਂਦੇ ਆ ਭਾਸ਼ਣ ਦੇਣ ਇੱਥੇ। ਹਾਂਜੀ, ਅੱਜ ਦੀ ਵੀਡੀਓ ਨੂੰ ਕਰਦੇ ਹਾਂ ਆਪਾਂ ਇੱਥੇ ਹੀ ਖਤਮ ਤੇ ਮਿਲਦੇ ਹਾਂ ਹੋਰ ਕਿਸੇ ਵੀਡੀਓ ਦੇ ਨਾਲ। ਜੇਕਰ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੇ ਤਾਂ ਉਹਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ। ਜੇਕਰ ਤੁਸੀਂ ਮੇਰੇ ਚੈਨਲ ਉੱਤੇ ਪਹਿਲੀ ਵਾਰ ਵਿਜ਼ਿਟ ਕੀਤਾ ਹੈ ਤੇ ਹਜੇ ਤੱਕ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਪਲੀਜ਼ ਮੇਰੇ ਚੈਨਲ ਨੂੰ ਵੀ ਸਬਸਕ੍ਰਾਈਬ ਜ਼ਰੂਰ ਕਰ ਲਿਓ। ਹਾਂਜੀ, ਫਿਰ ਮਿਲਦੇ ਹਾਂ ਹੋਰ ਕਿਸੇ ਵੀਡੀਓ ਦੇ ਨਾਲ, ਉਦੋਂ ਤੱਕ ਦੇ ਲਈ ਬਾਏ।